ਨਵੀਂ ਪਸੂੜੀ ਫੇਰ ਜਦੋਂ ਪਿੰਡ ਤੋਂ ਲੰਘਣ ਲੱਗੇ ਤੇ ਗੰਦ ਬੜਾ ਆਉਣ ਡਿਆ ਦਰਿਆ ਦੇ ਵਿੱਚ, ਤੇ ਅੱਜ ਅਸੀਂ ਫੇਰ ਰੱਸਾ ਕੀਤਾ ਟਾਈਟ। ਹੁਣ ਰੱਸਾ ਲੰਮਾ ਹੋ ਜਾਂਦਾ ਏ, ਰੋਜ਼ ਗੰਦ ਪਿਲ ਜਿਹਾ ਹੋਵੇ ਚੜ੍ਹ ਜਾਂਦਾ ਏ। ਓਏ ਅੱਜ ਪੂਰਾ ਟਾਈਟ ਹੋਇਆ ਯਾਰ। ਓਦਾਂ ਵੇ ਅਗਲੀ ਵਾਰ ਨੂੰ ਨਾ ਪਰਲੇ ਬੰਨਿਓਂ ਟਾਈਟ ਕਰੀਏ, ਓਧਰਲੇ ਬੰਨਿਓਂ ਰੱਸਾ ਜਿਹੜਾ ਲੰਮਾ ਹੁੰਦਾ ਜਾਂਦਾ, ਨਾਲੇ ਲੰਮਾ ਹੁੰਦਾ ਜਾਂਦਾ ਵਾ। ਇਧਰੋਂ ਲੰਮਾ ਹੋਊਗਾ ਰੱਸਾ ਇੱਕ ਵਾਰ, ਓਧਰ ਨੂੰ ਪਤਲਾ ਰੱਸਾ ਚੱਲ ਜੂਗਾ। ਚੱਲ ਆ ਜਾ ਥੱਲੇ ਉਤਰ ਆ। ਵੇਖ ਲਾ ਰੁੱਖ ਦਾ ਛਾਂ ਦੇ ਤੇ ਫਾਇਦੇ ਫਾਇਦੇ, ਵੇਖ ਲਾ ਵੱਖਰਾ ਇੱਕ ਹੋਰ ਫਾਇਦਾ ਹੋ ਗਿਆ ਕਿ ਨਹੀਂ ਆਪਾਂ ਨੂੰ। ਓਸ ਤਰ੍ਹਾਂ ਕਰਦੀ ਕੜਾਚ ਕੜਾਚ। ਹੈਂ? ਨਹੀਂ ਆਪਾਂ
ਹੋ ਜਾਣਾ ਪਰ ਇਹ ਲੋਹੇ ورگی۔
ਥੱਲੋਂ ਮਜ਼ਬੂਤ ਹੋਈ।
ਉਹ ਜਾਮਨ ਲੱਗਣੋਂ ਹਟ گیا حساب لا لا۔
ਨਹੀਂ ਵਿੱਚ ਆ ਬਾਹਲੀ ਗਰਮੀ ਮਨਾਉਂਦਾ। ਆਮ, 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 ਛਕੋ ਜੀ ਆਮ। ਜਾਮਣੂ ਬੜੇ ਖਰਾਬ ਹੋਣ ਡਏ ਯਾਰ ਆਪਣੇ। ਐਤਕੀਂ ਅਮਰੂਦ ਕਿਉਂ ਨਹੀਂ ਲੱਗੇ ਹੋਏ? ਇਹ ਰੱਬ ਨੂੰ ਪਤਾ ਓਸ ਤਰ੍ਹਾਂ। ਹੁਣ ਉਹਨੂੰ ਪਤਾ ਜਾਮਣੂ ਮੁੱਕ ਚੱਲੇ ਆ, ਅੰਬ ਹੋ ਜਾਣੇ ਸ਼ੁਰੂ। ਵੀ ਡੇਰੇ ਤੋਂ ਫਰੂਟ ਨਾ ਮੁੱਕੇ, ਬੰਦੇ ਜਦੋਂ ਦੁਪਹਿਰੇ ਬਹਿੰਦੇ ਫਰੂਟ ਛਕਣ। ਹੁਣ ਆਵੇ ਮਗਰੇ ਅਮਰੂਦ ਤਿਆਰ ਹੋ ਜਾਣੇ ਆ। ਟਰੈਕਟਰ ਦੀਆਂ ਪਾੜ ਗਈਆਂ ਪਾਈਪਾਂ, ਬਦਲ ਕੇ ਹੁਣ ਅਸੀਂ ਤੇ ਬੈਟਰੀ ਇੱਕ ਡਾਊਨ ਕਰਤੀ ਆ, ਦੂਜੀ ਹੁਣ ਤਿਆਰ ਆ ਸਾਡੀ। ਆਹ ਤਾਰ ਕਿੱਥੋਂ ਲੱਥੀ ਓਏ? ਇਹ ਹਾਰਨ ਦੀਆਂ ਜਾਪਦੀਆਂ।
ਪਰ ਐਲਟੀ ਨਸਲ ਦੀਆਂ ਤਾਰਾਂ ਵਿੱਚ।
ਤਾਰਾਂ ਲੱਗੀਆਂ ਹੋਈਆਂ। ਵੇਹਨੇ ਆ ਚਾਰਜ ਕਰਦੇ।
ਕਿੱਦਾਂ ਪਤਾ ਲੱਗੂ ਇਹਦਾ ਚਾਰਜ ਹੁੰਦਾ?
ਤਾਰ ਨਾ ਯਾਰ ਲਹਿ ਗਈ ਹੋਵੇ ਇਦਾਂ ਸੁੱਚ। ਚੱਲ ਸ਼ਹਿਰੋਂ ਦਿਖਾ ਲਿਆਵਾਂਗੇ, ਤੂੰ ਕਰ ਸਟਾਰਟ ਇੱਕ ਵਾਰ ਹੁਣ। ਗਰਮੀ ਬੜੀ ਆ। ਲਾ ਦੇ, ਲਾ ਦੇ ਰੰਗ, ਲਾ ਦਿਆ ਕਰੋ ਰੰਗ, ਲਾ ਦੋ ਮਸ਼ੀਨ ਦਾ ਤੇ।
ਮਸ਼ੀਨ ਦਾ ਪਹਿਲਾਂ ਲੱਥਾ ਨਾਲ ਤੇ ਲੱਗੀ ਨਹੀਂ ਵੇਖਾਂ।
ਆਵੇ ਭੈਣ ਚ ਮਾਰ ਕੇ।
ਓਏ ਪਹਿਲਾਂ ਭਰਾਵਾ ਵੱਜਾ, ਹੁਣ ਨਹੀਂ ਵੱਜਣ ਦਿੱਤੀ ਮੈਂ ਨਾਲ।
ਲੈ। ਇਹ ਯਾਰ, ਇਹ ਸੱਤੇ ਨੇ ਖਾਦ ਪਾਈ ਤੇ ਇਧਰ ਇਹ ਜਿਵੇਂ ਨਾ ਭੈਣ ਚੋ ਕੱਦ ਨਹੀਂ ਮਾਰਿਆ ਹੁੰਦਾ। ਗੁਰੂਆ, ਟਰੈਕਟਰ ਦੀ ਹਾਲਤ ਵੇਖ ਕੀ ਕੀਤੀ, ਅਸੀਂ ਖਾਦ ਪਾਈ ਸੀ।
ਸੀਟ ਦੇ ਥੱਲੇ ਵੇਖ। ਸੀਟ ਦੇ ਥੱਲੇ, ਸੀਟ ਦੇ।
ਪੱਖੀ ਨੂੰ ਕਿੰਨੇ ਦਾ ਲੱਗੂਗਾ ਨਾ ਚਾਬੀ?
13 ਨੰਬਰ ਜਾਂ ਲੈ ਜਾ, ਇੱਕ ਪਲਾਸ ਲੈ ਜਾ।
ਲਾ ਦਈਏ ਮੋਟਾ? ਲਾ ਦੇ, ਲਾ ਦੇ ਯਾਰ।
ਇੱਕ ਪਤਲਾ ਹੈਗਾ, ਕੋਈ ਨਹੀਂ।
ਆਹੋ, ਪਤਲਾ। ਤਾਰ ਪੱਖੀ ਵੇਖ।
ਭਰਾਵਾ, ਤੂੰ ਵਿੱਚੇ ਦੂਜੀ ਵੀਡੀਓ ਬਣਵਾਉਣ ਲੱਗਾ। ਹਾਂ, ਠੰਡੀ ਰੁੱਖਾਂ ਦੀ ਛਾਂ। ਚਾਹ ਲੈ ਗਿਆ ਸਾਡਾ ਭਈਆ ਸੁਨੀਲ ਠੇਕੇਦਾਰ ਮੇਨ ਉਤਰਾਂ ਦੇ। ਜੇ ਅਸੀਂ ਉੱਥੇ ਜਾਣਾ, ਮੇਰਾ ਉੱਥੇ ਕੰਮ ਆ, ਜੇ ਇੱਥੇ ਜਾਣਾ ਤੇ ਮੇਰਾ ਉੱਥੇ ਕੰਮ ਆ। ਇਹ ਜਾਚ ਯਾਰ ਠੇਕੇਦਾਰਾਂ ਨੂੰ ਕਿੱਥੋਂ ਆ ਜਾਂਦੀ ਇਹ ਗੱਲ ਦੀ, ਜਿਹਨੂੰ ਆਪਾਂ ਠੇਕੇਦਾਰ ਬਣਾ ਦਿੰਨੇ ਹੈਂ ਓਏ, ਜਿਹਨੂੰ ਆਪਾਂ ਠੇਕੇਦਾਰ ਬਣਾਉਨੇ, ਉਹਨੂੰ ਹੀ ਇਹ ਜਾਚ ਆ ਜਾਂਦੀ ਆ। ਆ ਗਰਮੀ ਗੁਰਮੀ।
ਗਰਮੀ ਵਾਲੇ ਦੇ ਵੱਟ ਨਿਕਲੇ ਆ। ਆ ਗੱਲ ਕਰ, ਆਪਾਂ ਮਸ਼ੀਨ ਤੇ ਚੱਲ ਜਾਂਦੀ ਆ ਆਪਾਂ। ਠੀਕ ਆ, ਆਪਣੇ ਤੇ ਭੈਣ ਦੇ ਅੱਧੇ ਛੁੱਟੀ ਉਹ ਕਰ ਜਾਣੀ ਛੁੱਟੀ।
ਅੱਧੇ ਛੁੱਟੀ ਤੇ ਚੱਲ ਜਾਣੇ।
ਅੱਧੇ ਛੁੱਟੀ ਤੇ ਕੀ, ਉਹ ਵੀ ਛੁੱਟੀ ਉਹਨਾਂ ਕਰ ਜਾਣੀ ਆ ਵੀ ਨਾ ਭਾਊ ਆ ਸਾਨੂੰ 2 ਮਹੀਨੇ ਨਾ ਆਵਾਜ਼ ਮਾਰਿਓ, ਅਸੀਂ ਐਸੀ ਹੀ ਰਹਿਣਾ।
ਜਿੱਦਾਂ ਰਾਣਾ ਕਰਦਾ ਹੁੰਦਾ।
ਆਹੀ ਤਾਂ ਰਾਣਾ ਕਰਦਾ ਹੁੰਦਾ।
ਮਹੀਨੇ ਦੋ ਲਵਾ ਕੇ।
2 ਮਹੀਨੇ ਲਵਾ ਕੇ ਬਾਬਾ ਮੈਂ ਸਾਹ ਸੂਹ ਲੈਣਾ ਹੈਂ। ਜੇ ਹੁਣ ਮੈਨੂੰ ਕੋਈ ਛੁੱਟੀ ਦੇ ਦਿਓ ਤੇ ਮੈਨੂੰ ਕਰੀ ਜਾਵੇ, ਮੈਂ ਨਾ 3 ਮਹੀਨੇ ਚਾਰ ਬਾਬੇ ਨਾਲ ਲਾ ਕੇ ਤੇ ਪੈਸੇ ਲਾ ਕੇ ਪਰੇ ਮਾਰ। ਮੈਂ ਕਿਹਾ ਤੂੰ ਦੁੱਗਣੇ ਚੁੱਕ ਕੇ ਲੈ ਆਣੇ, ਫੇਰ ਤੂੰ ਲਾਉਣੀ ਗੱਲ ਕਰਨ ਡਿਆ।
ਐ ਜੇ ਇੱਕ ਦਿਨ ਤੁਰਿਆ ਆਵੇ ਤੇ ਗੋਡੇ ਦੋਵੇਂ ਛਿੱਲੇ। ਤੇ ਪਤਾ ਨਹੀਂ ਕਿਹੜਾ ਆਂਹਦਾ ਨੇ ਨਹੁੰ ਪਾਲਸ਼ ਲਾਈ, ਮੈਂ ਨਹੁੰ ਪਾਲਸ਼ ਨਹੀਂ ਲਾਈ, ਇਹਦਾ ਕੰਮ ਹੋ ਗਿਆ ਅੱਜ।
ਹਾਂ, ਇਹਦਾ ਕੰਮ ਹੋ ਗਿਆ, ਉਹ ਮਿਲ ਜਾਂਦਾ ਨਾ ਕਿਤੇ ਕਿਤੇ।
ਹਾਂ। ਇਹ ਮੋਟਰ ਤੇ ਤੇਰਾ ਸਭ ਤੋਂ ਜ਼ਿਆਦਾ ਛਾਂ ਹੋਵੇ ਹਨਾ।
ਇੱਥੇ ਬਾਬਾ ਫਿਰ ਘੇਰੇ ਘੇਰੇ ਪੱਕੀ।
ਯਾਰ ਉੱਤੇ ਵੇਖਣਾ ਸੀ ਆਪਾਂ, ਆਪਣੀ ਛੱਤ ਤਾਂ ਲੀਕਦੀ, ਮੈਨੂੰ ਸ਼ੱਕ ਪੱਤਿਆਂ ਨਾਲ ਭਰਿਆ ਨਾ ਹੋਵੇ, ਉੱਤੇ ਚੜ੍ਹ ਕੇ ਵੇਖੋ ਯਾਰ। ਆ ਏਦਾਂ ਨਾ ਇਹਦੇ ਵਿੱਚ ਦੀ ਆਵੇ ਨਿਕਲਣਾ ਪਾਣੀ ਤੇ ਉਹ ਬੰਦ ਹੋਏ ਹੋਣੇ, ਵੇਖ ਲਈਂ ਸੁਰਾਖ। ਕਿੰਨੇ ਲੱਦੇ ਜਾਣਗੇ? ਲੱਦੀ ਜਾ ਸਾਰੀ ਕਿ ਨਹੀਂ? ਆ ਲੱਦ ਲਓ, ਇਹਦਾ ਕੰਮ ਨਿਬੇੜ ਦਿਓ।
ਨਹੀਂ, ਤੂੰ ਪਿੰਡ ਨਾ ਜਾਣਾ।
ਕਿਹੜਾ ਪਿੰਡ ਵਾਲਾ ਏ?
ਨੀਲ।
ਕੀ ਕਹਿੰਦਾ?
ਕਹਿੰਦਾ ਬਾਪੂ ਫੇਰ ਆ।
ਲੋੜ ਹੀ ਨਹੀਂ ਯਾਰ, ਆਪਾਂ ਕੀ ਕਰਾਉਣਾ ਹੁਣ ਉਹਦੇ ਤੋਂ।
ਬਾਬੇ ਨੇ ਨਹੀਂ ਗੱਲ ਕਰਨੀ।
ਜਿਹੜਾ ਬੰਦਾ ਆਪਾਂ ਨੂੰ ਧੋਖਾ ਦੇ ਕੇ ਚੱਲ ਜੇ, ਉਹ ਬੰਦੇ ਨੂੰ ਨਹੀਂ ਆਪਾਂ ਲਾਉਂਦੇ ਯਾਰ। ਖਾਲੀ ਤੋੜੇ ਵੀ ਰੱਖ ਲਿਓ ਓਏ। ਗਰਮੀ ਫੇਰ ਬੜੀ ਮਨਾਉਣ ਡਿਆ, ਪਾਣੀ ਪੂਣੀ ਰੱਖਿਆ। ਮਾਣੇ, ਇੱਥੇ ਮਾੜਾ ਜਿਹਾ ਪਾਣੀ ਤਰੌਂਕ ਦੇ ਯਾਰ ਉੱਤੇ।
ਜ਼ਿਆਦਾ ਚਿੱਕੜ ਨਾ ਕਰੀਂ ਚੰਗਾ, ਮਾੜਾ ਤਰੌਂਕਣਾ ਈ ਆ। ਹੁਣ ਅਸੀਂ ਘੰਟਾ ਹੋਇਆ ਪੂਰਾ ਰੈਸਟ ਤੇ ਸੀ, ਤੇ ਹੁਣ ਸਾਡਾ ਲਾਂਗੜੀ ਜੋਬਨ ਤੜਕੇ ਵਾਲੇ ਚੌਲ ਬਣਾਉਣ ਲੱਗਾ। ਵੇਖੋ, ਸਰ੍ਹੋਂ ਦਾ ਤੜਕਾ, ਮਹਿਕ ਪੂਰੀ ਆਉਣ ਡਈ ਆ। ਤੇ ਉਹ ਸਾਡੀ ਨਵੀਂ ਬਹੂ ਅੰਗਰੇਜ਼ ਕੌਰ ਚੌਲ ਧੋਣ ਡਈ ਆ। ਚੌਂਕੇ ਤੇ ਚੜ੍ਹਨ ਲੱਗਿਆ ਜਿਹਦਾ ਪਹਿਲਾ ਦਿਨ ਆ। ਇਹਨੂੰ ਕੀ ਪਾਉਣਾ ਪਊ? ਸੂਟ ਈ ਦੇਣਾ ਪਊ ਇੱਕ ਫਿਰ ਚੌਂਕੇ ਤੇ ਚੜ੍ਹਾਈ ਦਾ। ਮਾਣਿਆ, ਕੀ ਦੇਣਾ ਇਹਨੂੰ ਤੂੰ?
ਤੇਲ ਵੀ ਚੋਣਾ ਪੈਣਾ।
ਤੇਲ ਤੇ ਆਵੇ ਚੋਦਾ ਕੜਾਹੀ 'ਚ।
ਅੱਛਾ, ਦੂਜਾ ਸੂਟ ਦੇਣਾ ਪਊਗਾ।
ਸੂਟ ਦੇ ਦਾਂਗੇ ਨਾ ਇੱਕ।
ਸੂਟ ਦੇਣਾ ਪੈਣਾ। ਚੱਪਲਾਂ ਚੱਪਲਾਂ ਦਾ ਤੇ ਜੁੱਤੀ ਰਹਿਣ ਦਾਂਗੇ। ਖਰਚਾ ਜ਼ਿਆਦਾ ਵੀ ਨਹੀਂ ਕਰਨਾ।
ਨਹੀਂ, ਮੁੜ ਕੇ ਆਹੋ, ਨਾਲੇ ਭੂਏ ਹੋ ਜਾਂਦੀਆਂ। ਨਵੀਂ ਨਵੀਂ ਨੂੰ ਇਸ ਤਰ੍ਹਾਂ ਚੌਂਕੇ ਚਾੜ੍ਹਦੀ ਏ, ਛੇਤੀ ਭੂਏ ਹੋ ਜਾਂਦੀਆਂ।
10 ਸਾਲ ਵਾਲਾ ਫੇਰ।
ਲੂਣ ਪਾ ਦੇ ਯਾਰ।
ਜ਼ਿਆਦਾ ਨਾ ਰੱਖਿਓ। ਬਸ ਤੜਕੇ ਵਾਲੇ ਚੌਲ ਤੇ ਤੁਹਾਨੂੰ ਖਵਾਉਣੇ ਆ। ਪਾਣੀ ਤਰੌਂਕਦਾ, ਕੁੱਤੇ ਮਨਾਉਂਦੇ ਗਰਮੀ। ਬਾਹਲੇ ਘਰਕਦੇ ਯਾਰ, ਭੈਣ ਚੋ ਕੁੱਤੇ ਇੰਨੇ ਘਰਕਦੇ ਨਹੀਂ ਹੁੰਦੇ। ਤਰੌਂਕਦੇ ਇੱਥੇ। ਗੁਰੂਆ, ਉੱਥੇ ਮੈਂ ਆਹਨਾ ਵੀ ਇਹਨਾਂ ਦਾ ਦਿਲ ਪਾਟਣਾ ਆ ਜਾਂਦਾ ਨਾ ਯਾਰ, ਹਨਾ? ਇੱਥੇ ਤੇ ਆਪਾਂ ਜਿੰਨੀ ਸੇਵਾ ਕਰਨ ਡਏ, ਉੱਥੇ ਕੌਣ ਇਹਨਾਂ ਨੂੰ ਸਾਂਭਦਾ ਏ? ਇੱਥੇ ਕੁ ਤਰੌਂਕ, ਇੱਥੇ ਕੁ ਮਾਣਿਆ। ਹਾਂ, ਕਿੱਲਿਆਂ ਦੇ ਵਿੱਚ ਕਲੋਰੋ ਦਾ ਵੀ ਛੱਟਾ ਦੇ ਕੇ ਵੇਖਣ ਲੱਗੇ ਆਂ, ਕਿਹੜੇ ਭਾਅ ਤੁਲਦੀ। ਇਹਨਾਂ ਦੋਵਾਂ ਕਿੱਲਿਆਂ 'ਚ ਨਹੀਂ ਪਾਣੀ ਬਣਦੀ। ਮਾਣਾ ਸਾਡਾ ਗਾਣੇ ਗਾਉਣ ਡਿਆ ਨਾਲ ਨਾਲ, ਖਿਡਾਰੀ ਆ।
ਕਿੱਥੋਂ ਲੈ ਲਾਂ ਤੈਨੂੰ ਜੁੱਤੀ ਹੀਲ ਹੀਲ ਦੀ, ਮੇਰਾ ਚਾਦਰਾ ਵੀ ਘਸਿਆ ਪਿਆ।
ਅਸੀਂ ਇੱਥੇ ਚਾਰ ਬੰਦੇ ਹੁੰਦੇ ਆ ਤੇ ਆਨੰਦ ਲਈਦੇ ਆ।
ਆਨੰਦ ਲਈਦਾ।
ਕੰਮ ਵੀ ਠੋਕ ਕੇ। ਸਿਰਫ ਹੁਣ ਗੰਦ ਕੱਢਣ ਵਾਲਾ ਰਹਿ ਗਿਆ, ਇਹ ਆਪਣੀ ਟੈਨਸ਼ਨ ਦੂਰ ਹੋ ਜਾਣਾ।
ਝੋਨਾ ਅਸੀਂ ਤਾਂ ਸਾਰਾ ਗੱਟਾ ਹੀ ਠੋਕਿਆ ਕਰਨਾ, ਗੱਟੀ ਰਹਿਣ ਨਹੀਂ ਦੇਣੀ।
ਤੇ ਹੋਰ।
ਹਾਂ। ਭੈਣ ਦੇ
ਇਸ ਖੱਤੇ ਨੂੰ ਆਪਾਂ ਕਲੋਰੋ ਦਾ ਲੀਟਰ ਪਾਇਆ ਇੱਕ, 2 ਕਿੱਲੇ ਥਾਂ ਵਾ, ਤੇ ਇਹਦਾ ਤਜਰਬਾ ਕਰਨਾ ਵੱਖਰਾ ਇੱਕ ਵੀ ਇਹਨੂੰ ਕੀੜੀ ਕਿੱਦਾਂ ਪੈਂਦੀ ਆ, ਵੀ ਕੀ ਹਿਸਾਬ ਆ ਕੀੜੀ ਦਾ, ਕਿੰਨਾ ਕੁ ਰੋਕਥਾਮ ਕਰਦੀ ਆ, ਇੱਕ ਡੇਰੇ ਦੇ ਮੋਢਾ ਭਲਾ ਫਟਾਰਾ ਵੱਧ ਕਰਦੀ ਕਿ ਨਹੀਂ। ਹੁਣ ਇੱਕ ਮੇਰਾ ਵੀਰ ਆਂਹਦਾ ਤੁਸੀਂ ਤੇਜ਼ ਬਹੁਤ ਤੋਰਦੇ ਟਰੈਕਟਰ ਨੂੰ। ਵੀਰ, ਸਾਡੀ ਮਜਬੂਰੀ ਆ, ਮੈਂ ਤਾਂ ਹੀ ਆਂਹਦਾ ਹੁੰਦਾ ਵੀ ਖਾਦ ਵਾਲੀ ਮਸ਼ੀਨ ਤੇ ਉਹ ਟਰੈਕਟਰ ਲਾਓ ਜਿਹੜਾ 1000 ਚੱਕਰ ਤੇ 540 ਕੱਢੇ। ਹੁਣ ਇਹ 575 ਆ, ਨਹੀਂ ਕੱਢਦਾ। ਇਹਦੀ 1500, 1600 ਸਾਨੂੰ ਚੱਕਰ ਰੱਖਣਾ ਪੈਂਦਾ, ਫਿਰ ਜਾ ਕੇ ਖਾਦ ਦੀ ਜਿਹੜੀ ਮਗਰ ਆ ਉਹ ਸਪੀਡ ਬਣਦੀ ਆ। ਹੁਣ ਸਾਡਾ ਇਰਾਦਾ ਵਾ ਵੀ ਜਿਹੜੀ ਮਸ਼ੀਨ ਦਾ ਗੇਅਰ ਆ ਉਹਦਾ ਚੇਂਜ ਕਰਾ ਕੇ ਬਣਾਉਂਦੇ ਆ, ਵੀ ਉਹਦੀ ਸਪੀਡ ਚੱਕਰ ਉਹਦੇ ਜ਼ਿਆਦਾ ਕਰਾਉਂਦੇ ਆ। ਟਰੈਕਟਰ ਤੇ ਹੁਣ ਬਦਲਿਆ ਨਹੀਂ ਜਾਣਾ ਤੇ ਮਸ਼ੀਨ ਦਾ ਗੇਅਰ ਜਿਹੜਾ ਵਾ ਉਹਦਾ ਕੋਈ ਸੈਟਿੰਗ ਕਰਾ ਕੇ ਵੇਖਦੇ ਆ। ਸ਼ਕਤੀਮਾਨ ਵਾਲੇ ਵੀਰਾਂ ਨੂੰ ਰਿਕੁਐਸਟ ਕਰਾਂਗੇ, ਜੇ ਉਹ ਬਣਵਾ ਦੇਣਗੇ ਤੇ, ਕਿਉਂਕਿ ਇੱਦਾਂ ਡੀਜ਼ਲ ਦੀ ਖਪਤ ਥੋੜ੍ਹੀ ਜਿਹੀ ਵੱਧ ਜਾਂਦੀ ਆ ਤੇ ਇੱਕ ਮੋੜ 'ਤੇ ਜਾ ਕੇ ਥੋੜ੍ਹਾ ਜਿਹਾ ਕਲੱਚ ਨੱਪਣਾ ਪੈਂਦਾ, ਨਹੀਂ ਤੇ ਮੋੜ 'ਤੇ ਜਾ ਕੇ ਨਾ ਇਹ ਝੋਨਾ ਬਹੁਤ ਪੁੱਟਦਾ ਵਾ। ਇਸ ਕਰਕੇ ਤੇ ਮੇਰੇ ਵੀਰ ਜਿਹਨੇ ਇਹ ਜੁਗਾੜ ਬਣਾਉਣਾ ਵਾ, ਜ਼ਿਆਦਾਤਰ ਵੈਸੇ ਵੱਧ ਤੋਂ ਵੱਧ 4x4 tractor ਲਾਇਆ ਕਰੋ। ਜਿਹੜਾ ਸਿੰਪਲ ਟਰੈਕਟਰ ਉਹ ਕਿਤੇ ਨਾ ਕਿਤੇ ਮੁੜ ਕੇ ਮਾਰ ਖਾ ਜਾਂਦਾ, ਖੁੱਭ ਜਾਂਦਾ ਜਾਂ ਮਾੜਾ ਡਰਾਈਵਰ ਕਿਤੇ ਵੱਟ ਵੁੱਟ 'ਚ ਮਾਰ ਕੇ ਉਹਦਾ ਸਪੈਂਡਲ ਸਪੂੰਡਲ ਤੋੜ ਦਿੰਦਾ। ਇਹਦਾ ਕੋਈ ਦਿੱਕਤ ਨਹੀਂ ਆ 4x4 ਦੀ, ਇਹਦਾ ਵਾਧਾ ਹੀ ਆ। ਸਿਰਫ ਜਦੋਂ ਮਸ਼ੀਨ ਲੈਣੀ ਉਹਨੂੰ ਇਹ ਆਖੋ ਵੀ ਉਹਦੇ ਚੱਕਰ ਵੱਧ ਹੋਣ ਤੇ ਜਾਂ ਫਿਰ ਟਰੈਕਟਰ ਦੇ PTO ਦੇ ਚੱਕਰ ਜਿਹੜੇ ਆ ਉਹ 1000 ਚੱਕਰ ਤੇ 540 ਚੱਕਰ ਪੂਰੇ ਕਰੇ। ਫਿਰ ਆਪਾਂ ਨੂੰ ਰੇਸ ਵੀ ਮੱਠੀ ਰੱਖਣੀ ਪਊ, ਡੀਜ਼ਲ ਦਾ ਖਰਚਾ ਵੀ ਘਟੂਗਾ। ਹੁਣ ਇਹ ਚੱਲਦਾ ਤੇ ਆ ਬਹੁਤ ਸੋਹਣਾ 575, ਪੱਕਾ ਸਾਡਾ ਇਹ ਖਾਦ ਤੇ ਹੀ ਰਹਿੰਦਾ, ਇਸੇ ਕਰਕੇ ਤੇ ਐਂ ਪ੍ਰੋਪਰ ਖਾਦ ਡਿੱਗਦੀ ਹੈ। ਦੂਜਾ ਮੀਡੀਅਮ ਲਾਇਆ ਇਹ, ਤੇ ਜਦੋਂ ਪਤਾ ਵਾ ਵੀ ਝੋਨਾ ਮਾੜਾ ਵਾ, ਉੱਥੇ ਪਹਿਲਾ ਮੀਡੀਅਮ ਲਾ ਲਈਦਾ ਤੇ ਖਾਦ ਦੀ ਸੈਟਿੰਗ ਉਸ ਹਿਸਾਬ ਨਾਲ ਕੀਤੀ। ਹੁਣ ਇਹ ਤੇਰੀ ਖਾਦ ਪੈਣ ਡਈ ਆ ਤੇ ਪੂਰੀ ਅੱਧੀ ਅੱਧੀ ਬੋਰੀ ਪਾਉਣ ਡਏ ਖਾਦ। ਤੇ ਬਾਕੀ ਜਿੱਦਾਂ ਜਿੱਦਾਂ ਵੀ ਹੋਊਗਾ, ਤੁਹਾਡੇ ਨਾਲ ਅੱਗੇ ਵੀ ਵੀਡੀਓ ਦੇ ਵਿੱਚ ਰਿਜ਼ਲਟ ਸ਼ੇਅਰ ਕਰਦੇ ਰਹੀਦਾ ਵਾ। ਬਹੁਤ ਸੋਹਣੀ ਖਾਦ ਪੈਣ ਡਈ ਆ, ਪ੍ਰੋਪਰ ਐਂ ਪੱਧਰ ਪੈਂਦੀ ਆ ਤੇ ਵਧੀਆ ਵਾ। ਚਲੋ ਜਿਹਨੇ ਵੀ ਇਹ ਚੀਜ਼ ਬਣਾਉਣੀ ਯਾਰ, ਬਹੁਤ ਹੀ ਲਾਹੇਵੰਦ ਸੌਦਾ ਵਾ। ਮੇਰੇ ਵੀਰ ਤਕੜੇ ਹੋ ਕੇ ਬਣਾਓ ਮਸ਼ੀਨਰੀ, ਤਾਂ ਜੋ ਆਪਾਂ ਲੇਬਰਾਂ ਤੋਂ ਜਿਹੜੇ ਦੁਖੀ ਹੋਏ ਪਏ ਆ ਨਾ, ਥੋੜ੍ਹਾ ਜਿਹਾ ਕੰਮ ਆਪਣਾ ਜਿਹੜਾ ਵਾ ਲੇਬਰਾਂ ਤੋਂ ਘਟੇ। ਤੇ ਇਹੋ ਜਿਹੇ ਕੰਮ ਆ, ਖਾਦ ਖੂਦ ਜਿਹੜੀ ਬੰਦਿਆਂ ਤੋਂ ਬਗੈਰ ਪੈ ਜੇ ਤੇ ਬੰਦਾ ਅੱਧਾ ਸੌਖਾ ਹੋ ਜਾਂਦਾ। ਇਹ ਬਹੁਤ ਵਧੀਆ ਚੀਜ਼ ਆ, ਇੱਕ ਸਪਰੇਅ ਵਾਲਾ ਬੂਮ ਤੇ ਇੱਕ ਇਹ ਖਾਦ ਵਧੀਆ ਚੀਜ਼ ਹੈ। ਜਿਹਨੇ ਜਿਹਨੇ ਮੇਰੇ ਵੀਰ ਨੇ ਲਵਾਉਣੀ ਆ, ਉਹ ਜ਼ਰੂਰ ਲਵਾਓ, ਮਨ ਦੇ ਵਿੱਚ ਸ਼ੰਕਾ ਨਾ ਰੱਖੋ। ਵਧੀਆ ਕੰਮ ਚੱਲਦਾ ਇਹਦੇ ਨਾਲ। ਜੇ ਕਿਸੇ ਨੇ ਹਿੱਸੇ ਠੇਕੇ ਵੀ ਪਾਉਣੀ ਹੋਵੇ ਤੇ ਤਾਂ ਵੀ ਬੰਦਾ ਇਹ ਕੰਮ ਕਰ ਲੈਂਦਾ। ਸਵੇਰੇ ਆਪਣੇ 3 ਕਿੱਲਿਆਂ 'ਚ ਸਵਾਂਗ ਆ, ਉਹਨੂੰ ਨੋਮਨੀ ਗੋਲਡ ਕਰਾਂਗੇ ਤੇ 3 ਕਿੱਲਿਆਂ 'ਚ ਹੀ ਬੂਈ ਆ ਹੁਣ ਦਿਖੀ, ਤੇ ਉਹਦਾ ਕੰਮ ਨਿਬੇੜਾਂਗੇ ਬੂਈ ਦਾ ਵੀ, ਉਹ ਬਾਸਾਗ੍ਰਾਮ ਮਾਰਾਂਗੇ ਉਹਨੂੰ। ਜਿੱਥੇ ਬੂਈ ਜਿਹੜੀ ਆ, ਪਾਣੀ ਨਹੀਂ ਖੱਤੇ 'ਚ ਹੋਣਾ ਚਾਹੀਦਾ ਤੇ ਬਾਸਾਗ੍ਰਾਮ ਕਿੱਲੇ ਦਾ ਲੀਟਰ ਆਉਂਦਾ ਵਾ ਤੇ ਉਹ ਪਾ ਦੇਣੀ। ਤੇ ਕਿੱਲੇ ਦਾ ਲੀਟਰ ਆਉਂਦਾ। ਜਿਹੜੀ ਨੋਮਨੀ ਗੋਲਡ ਆ, 100 ml ਕਿੱਲੇ ਦੀ ਪੈਣੀ ਆ। ਤੇ ਉਸ ਹਿਸਾਬ ਨਾਲ ਪੰਪ ਬਣਾ ਲੈਣੇ, ਪੰਜ ਲਾਉਣੇ, ਛੇ ਲਾਉਣੇ, ਤੇ ਉਸੇ ਹਿਸਾਬ ਨਾਲ ਕੰਮ ਕਰੀ ਜਾਣਾ। ਇੱਧਰ ਆ ਓਏ, ਮੁੜ ਪਿੱਛੇ। ਤੇ ਵਾਹ, ਇਹ ਹੁਣ ਇਹ ਖੱਤੇ ਨੂੰ ਆਪਾਂ ਤਜਰਬਾ ਕੀਤਾ ਇਹਨੂੰ। ਇਹਨੂੰ ਹੁਣ ਆਪਾਂ ਇੱਕ ਖੱਤੇ ਨੂੰ ਪਾਇਆ ਵਾ ਦੂਜਾ, ਇਹ ਕੀ ਸੀ ਇਹਦਾ ਨਾਂ ਯਾਰ, ਕੀ ਆਂਹਦੇ ਇਹਨੂੰ ਦਵਾਈ ਨੂੰ? ਫੜ ਕੇ ਲਿਆ ਲੀਟਰ ਮੇਰੇ ਕੋਲ। ਕਲੋਰੋ, ਕਲੋਰੋ ਦਾ ਲੀਟਰ 1 ਕਿੱਲ ਇਹ ਪਾਇਆ ਵਾ ਹੁਣ। ਤੇ ਵੇਖੋ, ਇਹਦਾ ਵੀ ਤਜਰਬਾ ਤੁਹਾਨੂੰ ਦੱਸਾਂ ਕਿੱਦਾਂ। 20 ml ਵਾਲੀ ਕਲੋਰੋ ਦਾ ਲੀਟਰ। ਤੇ ਹੁਣ ਮੇਰੇ ਨਾਲ ਇੱਕ ਮਾਣਾ, ਇੱਕ ਅੰਗਰੇਜ਼, ਇੱਕ ਜੋਬਨ, ਅਸੀਂ ਚਾਰ ਬੰਦੇ ਆਂ। ਤੇ ਸਵੇਰ ਦੇ ਕਿੱਦਾਂ ਅੱਜ ਹੋਈਆਂ ਤਸੱਲੀਆਂ ਕਿ ਨਹੀਂ? ਸਿਰਫ ਅਸੀਂ ਅੱਜ 1 ਘੰਟਾ ਬੈਠੇ ਨੇ ਆਪਾਂ, ਜਿਹੜਾ ਦੁਪਹਿਰੇ ਚਾਹ ਪਾਣੀ ਪੀਤਾ।
ਹਾਂ, ਹਾਂ, ਬਸ, ਬਸ 1 ਘੰਟਾ।
ਉਹੋ ਹੀ।
ਮੁੜ ਕੇ ਆਪਾਂ ਟੱਕਰੇ ਰਹੇ।
ਤੇ ਅੱਜ ਤਸੱਲੀਆਂ ਹੋਈਆਂ ਪੂਰੀਆਂ ਫੁੱਲ। ਤੇ ਭਾਵੇਂ ਟਰੈਕਟਰ ਨਾਲ ਪਾਈ ਆ, ਪਰ ਟਰੈਕਟਰ ਦੇ ਮਗਰ ਖਾਦ ਪਾਉਣੀ, ਵੇਖ ਲਓ ਇਹਨਾਂ ਦੀ ਕੀ ਹਾਲਤ ਹੋਈ ਪਈ। ਖਿੱਚੀ ਆਈਦਾ ਕੰਮ ਨੂੰ, ਖਿੱਚ ਕੇ ਰੱਖੋ, ਨੱਪ ਕੇ ਰੱਖੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਬੰਦੇ ਮਤਲਬ ਕਾਮਯਾਬ ਰਹਿਣ।
ਤੇ ਹੁਣ ਆਪਾਂ ਕੁੱਤੇ ਨਵ੍ਹਾ ਦਈਏ। ਫੜੋ, ਉਤਰਾਂ ਹੀ ਥੱਲੇ ਕੱਲ੍ਹ ਵਾਂਗੂ ਕਰ ਦੇਣੇ ਆਪਾਂ ਥੱਲੇ। ਇੱਕ ਤੋਂ ਟਾਈਮ ਹੈ, ਇਹਨਾਂ ਨੂੰ ਪਾਣੀ ਧਾਣੀ ਮਾਰ ਦਈਏ। ਚਲੋ, ਚਲੋ, ਚਲੋ ਓਏ, ਚਲੋ।
ਆ ਮੰਜਾ ਦਾ ਆਪਾਂ ਬੰਨੇ ਬੁੰਨੇ ਤੇ ਹੈਗੀ ਆ। ਖਿੱਚ ਹੋ ਜਾ।
ਚੱਲ ਓਏ, ਚੱਲ। ਚੱਲ, ਨਵ੍ਹਾਉਣਾ ਹੀ ਆ ਤੈਨੂੰ, ਮਾਰਨ ਨਹੀਂ ਲੱਗੇ। ਥੱਲੇ ਕਰ ਸਿੱਧਾ।
ਹਾਂ।
ਥੱਲੇ ਕਰ, ਥੱਲੇ।
ਓਏ।
ਬਸ ਇਹਨੂੰ ਇਸ ਤਰ੍ਹਾਂ ਲਾ ਦੇ, ਫੇਰ ਨਹੀਂ ਮਾਰਦਾ। ਜੇ ਇਸ ਤਰ੍ਹਾਂ ਇੱਥੇ ਰਿਹਾ ਨਾ ਹੁਣ, ਇੱਥੇ ਵਧਣਾ ਇਹਨੇ ਹੁਣ। ਉਹ ਤੇ ਗਰਮੀ 'ਚ ਮਰ ਚੱਲੇ ਯਾਰ।
ਇੱਕ ਤਰ੍ਹਾਂ ਇਸ ਤਰ੍ਹਾਂ ਦੁਪਹਿਰੇ ਨਵ੍ਹਾ ਕੇ ਬੰਨ੍ਹ ਦੇ, ਇੱਕ ਤਰ੍ਹਾਂ ਦੁਪਹਿਰੇ ਨਵ੍ਹਾ ਦੇ ਤੇ ਇੱਕ ਤਰ੍ਹਾਂ ਇਹ ਵੇਲੇ ਨਵ੍ਹਾ ਦੇ। ਸਵੇਰੇ ਇੱਕ ਤਰ੍ਹਾਂ ਸਵੇਰੇ ਨਵ੍ਹਾ ਦੇ। ਇਹ ਵੇਲੇ ਕੇ ਇੱਕ ਤਰ੍ਹਾਂ ਦੁਪਹਿਰੇ ਨਵ੍ਹਾ ਦੇ, ਇਹ ਵੇਲੇ ਮੁੜ ਕੇ ਨਵ੍ਹਾ ਦੇ। ਦੋ ਟਾਈਮ ਨਵ੍ਹਾ ਦੇ ਯਾਰ, ਸਵੇਰੇ ਨਵ੍ਹਾ ਦੇ ਤੜਕੇ।
ਤੇ ਉਹ ਆਪਦਾ ਸਿਰ ਨਾ ਥੱਲੇ ਕਰੀ ਜਾ।
ਉਹ ਟਾਈਮ ਹੁੰਦਾ, ਦਿਨ ਵੇਲੇ ਲੱਗਦੇ ਤੇ ਬਹੁਤੀ ਗਰਮੀ ਮਨਾਉਂਦੇ ਆ। ਕਿਸੇ ਦਿਨ ਜਾਂਦਾ ਕੁੱਤੇ ਏਸੀਆਂ ਵਾਲੇ ਆ ਜਾਣੇ।
ਤੇ ਯਾਰ ਆਪਣੇ ਨਹੀਂ ਆ, ਲੋਕਾਂ ਨੇ ਰੱਖੇ ਆ ਨਿੱਕੇ ਨਿੱਕੇ ਏਸੀਆਂ ਵਾਲੇ।
ਰੱਖੇ ਆ ਤੇ ਲੈ ਏਸੀ ਵਾਲੇ।
ਤੇ ਹੋਰ ਜਿਹੜੇ ਨਾਲ ਬੈੱਡਾਂ ਦੇ ਸੌਂਦੇ ਆ।
ਭੈਣ ਚੋ ਉਹਨੇ ਰੱਖੇ ਇੱਕ ਕੇਰਲਾ ਵਾਲੀ ਆ।
ਉਹਨੇ ਰੱਖੇ, ਉਹ ਨਾਲ ਹੀ ਪਾਉਂਦੀ ਆ ਜਿਹੜੀ ਸੈਂਟਰ ਵਾਲੀ ਮੈਡਮ।
ਕਿੱਥੇ?
ਉੱਥੇ ਮੇਨ ਸੈਂਟਰ ਨਹੀਂ ਦੂਜਾ ਮਾਰਾ ਆਪਣਾ ਸ਼ਹਿਰ, ਗੋਲੀਆਂ ਵਾਲਾ ਖੁੱਲ੍ਹਾ।
ਆਹੋ, ਇਹਦੇ ਮੂੰਹ ਤੇ ਮਾਰੀਂ।
ਉਹ 16,000 ਦਾ ਇੱਕ।
ਮੂੰਹ ਤੇ ਹੱਥ ਮਾਰ।
ਬਾਬਾ, 16,000 ਦਾ ਇੱਕ ਆ ਤੇ ਉਹਨੇ ਦੋ ਜੋੜੀ ਰੱਖੀ ਆ।
ਤੇ ਆਪਾਂ ਵੀ ਆ 15-15 ਹਜ਼ਾਰ ਦੇ ਲਿਆਏ, ਇੱਕ ਕੱਲਾ ਜੋੜੇ।
ਭੈਣ ਚੋ ਹੈ, ਰਹਿੰਦੇ ਨਿੱਕੇ ਨਿੱਕੇ ਆ, ਉਹਨੇ ਪੈਣਾ ਵੀ ਗੱਦੇ ਤੇ ਹੀ ਆ, ਬਹਿਣਾ ਵੀ।
ਉਹ ਤੇ ਫੇਰ ਉਹਨੇ ਪੈਣਾ ਹੀ ਆ ਗੱਦੇ ਤੇ। ਚੱਲ ਇਹਨੂੰ ਜੋਬਨ, ਤੂੰ ਭਾਂਡੇ ਇਕੱਠੇ ਕਰ।
ਉਹ ਭੈਣ ਚੋ ਇੱਕ ਬੰਨੋਂ ਬਿਸਕੁਟ ਆਪ ਖਾਈ ਜਾਂਦੇ ਸੀ ਤੇ ਇੱਕ
ਛੱਡ ਦੇ ਇਹਨੂੰ, ਇਹਨੂੰ ਕਰ ਥੱਲੇ ਹੁਣ। ਇਹ ਨਹਾਉਂਦੀ ਰੀਝ ਨਾ ਵੇਖੀਂ। ਪਤਾ ਨਹੀਂ ਇਹਨੂੰ ਬੱਚਿਆਂ ਬੁੱਚਿਆਂ ਦਾ ਹੀ।
ਗਰਮੀ ਦਾ ਕਰਕੇ ਕਰਦੀ ਨਾ।
ਬਾਬਾ, ਬੱਚਾ ਆਪਾਂ ਰੱਖਣਾ ਦਾ ਬੱਚਾ ਨਹੀਂ ਦੇਣਾ।
ਬੱਚੇ ਜੇ ਤੇ ਯਾਰ ਕੀ ਹੋਏ ਤਿੰਨ ਚਾਰ ਫਿਰ ਤੇ।
ਬਾਬਾ, ਹੋਰ ਚੱਕਰੀ ਇੱਕ ਚੱਲੇ ਇਹਨੂੰ।
ਇਹ ਖਾਰਸ਼ ਕਰਦੀ ਆ ਯਾਰ।
ਖਾਰਸ਼ ਨਹੀਂ, ਮੈਨੂੰ ਲੱਗਦਾ ਯਾਰ ਦੂਜਾ
ਚਿੱਚੜ, ਚਿੱਚੜ। ਨਹੀਂ, ਨਹੀਂ।
ਨਹੀਂ, ਇਹਨੂੰ ਮੈਂ ਦੋ ਗੋਲੀਆਂ ਦਿੱਤੀਆਂ ਵਾ।
ਇੱਧਰ ਵੇਖ, ਚਿੱਚੜ ਵਾ। ਆਹ ਸਾਰਾ ਸਿਰ ਭਰਿਆ ਦਾ।
ਫੇਰ ਮੈਂ ਗੋਲੀ ਲਈ ਆਊਂਗਾ ਇਹਦੀ ਵੀ।
ਗੋਲੀ ਲਈ ਆਈਂ ਚਿੱਚੜਾਂ ਵਾਲੀ।
ਪਰ ਮੈਂ
ਇੱਕ ਹੋਰ ਕੰਮ ਕਰਾਂਗੇ।
ਚਿੱਚੜ ਥੋੜਾ ਹੀ
ਚਿੱਚੜ ਵਾ।
ਨਹੀਂ ਯਾਰ।